ਪਿੰਡ ਮੇਰਾ ਪੁਲਰਾ ਜੀ ਹਾਂਜੀ ਠੀਕ ਹੈ ਜੀ ਇਹਨੇ ਦੇਵਤੇ ਨੇ ਮੇਰਾ ਨਾਂ ਚਮਕਾਇਆ ਸਾਰਿਆਂ ਤੋਂ ਪਹਿਲਾਂ ਆਉਂਦਾ ਪਾਰਕਸ ਜੀ ਪਾਰਕ ਵਾਜਦਾ ਪੁਲਰਾਲਾ ਪੁਲਰਾਲਾ ਉਹ ਸਾਹਮਣੇ ਖੜਾ ਨੇਚਰਲ ਬਾਈ ਦੇਖੋ ਮੜਾ ਇਹ ਵੀਡੀਓ ਬਣਾਉ ਦੀ ਉਧਰ ਠੀਕ ਹੈ ਇਹ ਨਹੀਂ ਬਾਈ ਬਈ ਲੋਕਾਂ ਨੂੰ ਤਣਕੇ ਮਾਰ ਕੇ ਠਲਣਾ ਪੈਂਦਾ ਹਾਂ ਜਾਂ ਸਾਨੂੰ ਕੋਈ ਉਹ ਅਜੀ ਜੰਨਾ ਨੇਚਰਲ ਇਹਦੀ ਖੜਨੀ ਹੈ ਵੀਰੇ ਕਲਾਸੀ ਪਾਰਕਸ ਤਾਂ ਹੁਣ ਜਿਹੜੀ ਇਹਦੇ ਧੌਣ ਲੱਗੀ ਹੈ ਵੀਰੇ ਛਿੰਦੇ ਵੀ ਜੀ ਜੀ ਬਾਈ ਉਹ ਕਿਸੇ ਵੀ ਘੋੜੇ ਦੇ ਨਹੀਂ ਲੱਗੇ ਅਜੇ ਤੱਕ ਠੀਕ ਆ ਬਾਈ ਕਿਸੇ ਦੇ ਵੀ ਕੀ ਬਤਾ ਜੀੜੀ ਇਹਦੀ ਘੜਨੀ ਆ ਫੇਰ ਇਹਨੇ ਮੰਨ ਲਓ ਇੱਕ ਬਰੀਡਰ ਜਿਹੜੇ ਨੂੰ ਆਪਾਂ ਕਹਿੰਦੇ ਨੇ ਵੀ ਬਰੀਡਰ ਘੋੜਾ ਹੁੰਦਾ ਉਹ ਇਹ ਘੋੜਾ ਠੀਕ ਆ ਜੀ ਬੱਚੇ ਜਿਹੜੇ ਵੀ ਪਈਏ ਨੇ ਦੇਤੇ ਹਾਂਜੀ ਜਿਵੇਂ ਸੇਮ ਕਾਪਿੰਗਾ ਅਜੇ ਤੱਕ ਘੋੜੀ ਦੇ ਸਿੰਦੇ ਵੀਰੇ ਨੇ ਬੱਚਾ ਨਹੀਂ ਪੈਦਾ ਕੀਤਾ ਠੀਕ ਆ ਜੀ ਕੁੰਡੀ ਵਾਲਾ ਕੰਨ ਦਊਗਾ ਹਾਂਜੀ ਤਿੰਨ ਇੰਚ ਦਾ ਹੀ ਕੰਨ ਲਾਊਗਾ ਠੀਕ ਆ ਐਂ ਸਾਬ ਪੰਗੂ ਜਿਵੇਂ ਆਪ ਘੜਦਾ ਵੀਰੇ ਇਹਦੇ ਹਰ ਇੱਕ ਬੱਚਾ ਸਿੰਦੇ ਵੀਰ ਐਂ ਘੜਦਾ ਬੱਚਾ ਆਮਦ ਤੋਂ ਲੈ ਕੇ ਜਾਣਾ ਇਹਨੇ ਬਿਲਕੁਲ ਸੋਨੂੰ ਇੱਕ ਅੰਦਾ ਬੱਚਾ ਹੁੰਦਾ ਆਪਣੇ ਪੰਜ ਆਪਣੇ ਘਰੇ ਹੀ ਖੜੇ ਆ ਠੀਕ ਹੈ ਇਹ ਨਹੀਂ ਗੱਲਾਂ ਮੇਰੇ ਕੱਲਾ ਵੀ ਆਪਣੇ ਘਰੇ ਖੜੇ ਆ ਠੀਕ ਹੈ ਜੀ ਦੇ ਭਰਾ ਦੇ ਵੀ ਇਹਨੇ ਘੋੜੀ ਸੋਈ ਆ ਜੀ ਹਰ ਇੱਕ ਦੀ ਇਸ ਤਰ੍ਹਾਂ ਦੇ ਬੱਚੇ ਤਿਆਰ ਹੋਈ ਜਾਂਦੇ ਆ ਅਗਲੇ ਸਾਲ ਨੂੰ ਪਤਾ ਲੱਗੂ ਭਰਾਵਾਂ ਨੂੰ ਵਿਖਾਵਾਂਗੇ ਵੀ ਪਾਰਸ ਨੇ ਵਾਕੇ ਹੀ ਕੋਸ ਜੰਮ ਕੇ ਦਿੱਤਾ ਤਾਂ ਜੰਮ ਕੇ ਹੀ ਦਿੱਤਾ ਬਾਈ ਨਾ ਬਹੁਤ ਸੁਣਿਆ ਪਾਰਸ ਦਾ ਪਰ ਦਰਸ਼ਨ ਪਹਿਲੀ ਵਾਰ ਕੀਤੇ ਆ ਅਸੀਂ ਠੀਕ ਹੈ ਜੀ ਤੇ ਦੂਜੀ ਗੱਲ ਇਹਨੂੰ ਵੀ ਤੁਸੀਂ ਮੇਲੇ ਮੂਲੇ ਤਾਂ ਲੈ ਕੇ ਹੀ ਨਹੀਂ ਜਾਂਦੇ ਨਹੀਂ ਨਹੀਂ ਮੇਲਿਆਂ 'ਚ ਵੀਰੇ ਪਤਾ ਕੀ ਕਾਰਨਾ ਮੇਲੇ 'ਚ ਮੈਂ ਕਿਉਂ ਨਹੀਂ ਲੈ ਕੇ ਜਾਂਦਾ ਹਾਂ ਹਾਂਜੀ ਵੀ ਮੇਲੇ 'ਚ ਤਾਂ ਵੀਰੇ ਨੂੰ ਮੈਂ ਤਾਂ ਲੈ ਕੇ ਜਾ ਮੈਂ ਜੇ ਘੋੜਾ ਘਰੇ ਫਿਰੀ ਹੋਊਗਾ ਤਾਂ ਅੱਛਾ ਜੀ ਬਾਬੇ ਨਾਨਕ ਦੀ ਵੀਰੇ ਕਿਰਪਾ ਇਹਦੇ ਤੇ ਜਿੱਦਾਂ ਦਾ ਆਪਾਂ ਘੋੜੀਆਂ ਦੇ ਛੱਡਣ ਲੱਗੇ ਆ ਜੀ ਇੱਕ ਦਿਨ ਵੀ ਇਹੋ ਜਿਹੜੀ ਬਾਬੇ ਨਾਨਕ ਨੇ ਲੈ ਕੇ ਆਂਦਾ ਵੀ ਆਪਣਾ ਘੋੜਾ ਆਪਾਂ ਛੱਡਿਆ ਨਹੀਂ ਵੀਰੇ ਠੀਕ ਹੈ ਜੀ ਮੀ ਆਵੇ ਨੇਰੀ ਆਵੇ ਸੌਣ ਹੋਵੇ ਭਾਦੋਂ ਹੋਵੇ ਜਨਵਰੀ ਹੋਵੇ ਫਰਵਰੀ ਹੋਵੇ ਇੱਕ ਸਪੀਡ ਦੇ ਕੋੜਾ ਮੈਂ ਤੁਰੇ ਹੀ ਆਉਂਦਾ ਆਪਣੇ ਤੋਂ ਮੀਟਿੰਗ ਹੋਣੀ ਨਹੀਂ ਹੁੰਦੀ ਕਈਆਂ ਨੂੰ ਜਵਾਬ ਦੇਣਾ ਪੈਂਦਾ ਬੱਲੇਮਟ ਨਾਲ ਕੋੜਾ ਛੱਡਦੇ ਆਂ ਐ ਨਹੀਂ ਵੀ ਆਪਦੇ ਲਾਲ ਜਮਾਰਾ ਕਿਸੇ ਦਾ ਵੀ ਨੁਕਸਾਨ ਕਰਾਂ ਤੇ ਮੈਂ ਆਪਦੇ ਭਾਰਸ ਦਾ ਵੀ ਨੁਕਸਾਨ ਕਰਾਂ ਉਹ ਵੀਰੇ ਦਿਮਾਗ 'ਚ ਹੈ ਨਹੀਂ ਬਿਲਕੁਲ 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 ਉਹ ਉਹ ਕਈ ਵਾਰੀ ਹੁੰਦਾ ਬੰਦੇ ਨੂੰ ਵੀ ਆਪਾਂ ਸੇਲ ਕਰਨਾ ਠੀਕ ਹੈ ਫੇਰ ਬੰਦਾ ਅਥਨ ਨੂੰ ਵੀ ਮੈਂ ਛੱਡਣਾ ਤਾਂ ਬਈ ਮੈਂ ਇੰਨੀਆਂ ਇੰਨੀਆਂ ਘੋੜੀਆਂ ਤੇ ਮੈਂ ਤਾਂ ਢੇਰੀ ਲਾ ਦਾਂ ਤੁਨੂੰ ਨਹੀਂ ਆਪਾਂ ਉਹ ਨਹੀਂ ਇਹਨੂੰ ਹਜੇ ਤਾਂ ਇਹਨੇ ਪਹਿਲੀ ਪੌੜ ਮੇਰੇ ਆਖਣ ਦੇ ਨਹੀਂ ਵੀ ਮੈਂ ਆਖੀ ਚੱਲੂ ਬਾਈ ਲੋਕ ਤੁਸੀਂ ਜਿੱਥੇ 4 ਬੰਦਿਆਂ 'ਚ ਬੈਠੇ ਮੇਰੇ ਘੋੜੇ ਦਾ ਨਾਮ ਲੈ ਕੇ ਵੇਖਦੇ ਦੱਸਣਗੇ ਵੀ ਵਾਕਈ ਅਸੀਂ ਬਾਈ ਉੱਥੋਂ ਘੋੜੀ ਭਰਾਈ ਆ ਸਾਡੇ ਘਰੇ ਬੱਚਾ ਆ ਆ ਠੀਕ ਹੈ ਤੇ ਕੀ ਇਹਨੇ ਪੈਦਾ ਕਰਕੇ ਦਿੱਤਾ ਇਹਦੇ ਬੱਚੇ ਕੁਝ ਆਪਣੇ ਕੋਲੇ ਘਰੇ ਹੈਗੇ ਪੰਜ ਖੜੇ ਆ ਵੀਰੇ ਆਪਣੇ ਕੋਲੇ ਪੰਜ ਖੜੇ ਗਿਆ ਹੈਗੇ ਆ ਠੀਕ ਹੈ ਤੇ 12 ਹੋਰ ਵੀ ਜਿਹੜੇ ਜਿਹੜੀਆਂ ਘੋੜੀਆਂ ਆਉਂਦੀਆਂ ਉਹਨਾਂ ਦੀਆਂ ਕੁਆਲਿਟੀਆਂ ਬਿਲਕੁਲ ਇਸ ਆਪਦੇ ਦੇ ਲੈ ਕੇ ਗਿਆ ਹੈ ਵੀਰੇ ਇੱਕ ਪਲਾਂਦੀ ਐ ਕਰਨ ਵਾਲੀਆਂ ਘੋੜੀਆਂ ਬਿਲਕੁਲ ਸਿੱਧੇ ਕਰਨਾਂ ਦੀਆਂ ਘੋੜੀਆਂ ਵੀ ਮਲਾਈਆਂ ਇਹ ਘੋੜੇ ਤੋਂ ਤੇ ਮੇਰੇ ਆਪਦੇ ਮਨ 'ਚ ਵੀ ਸੀਗਾ ਵੀ ਸ਼ਾਇਦ ਨਹੀਂ ਇੰਨੇ ਨੇੜੇ ਨਹੀਂ ਕੱਲ ਲਾਉਣੇ ਘੋੜੇ ਨੇ ਵੀ ਸਿੱਧੇ ਕਰਨ ਦੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਹਾਂਜੀ ਆਹ ਕਰਨਾਂ ਦੇ ਵਿੱਚ ਬਾਈ ਕੁੰਡੀਆਂ ਮੰਨ ਲਓ ਉਹਦੇ ਦੇ ਮੇਲ ਦਿੰਦਾ ਹੈ ਠੀਕ ਹੈ ਹਾਂ ਠੀਕ ਹੈ ਇਹ ਘੋੜੀ ਮੀਟਿੰਗ ਵਾਸਤੇ ਆ ਹਾਂ ਇਹ ਮੀਟਿੰਗ ਆ ਤੇ ਵੀਰੇ ਭਤਾਈ ਹੈ ਘੋੜੀ ਨੂੰ ਠੀਕ ਹੈ ਇਹ ਬੱਚਾ ਭਾਈ ਆਪਣੇ ਘੋਡੇ ਦਾ ਨਹੀਂ ਵੇਚ ਕੇ ਤੇ ਹੋਵੇ ਵੀ ਆਪਣੇ ਘੋਡੇ ਦਾ ਪੁੱਤ ਹੈ ਯਾ ਆਪਣੇ ਦਾ ਘੋਡੇ ਦਾ ਬੱਚਾ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਆ ਜਾਓ ਵੀਰੇ ਆ ਜਾ ਕੋਠੀ ਰਾਜੀ ਕੀ ਹਾਲ ਹੈ ਵੀਰੇ ਕੀ ਇਹ ਬਾਈ ਹੋ ਰਹੀ ਆਇਆ ਮਲਾਉਣ ਕੁੜੀ ਠੀਕ ਹੈ ਠੀਕ ਹੈ ਸਸੀ ਦਾ ਬਾਈ ਇਹ ਪਹਿਲੀ ਵਾਰ ਇੱਥੇ ਲੈ ਕੇ ਆਏ ਕੁੜੀ ਠੀਕ ਹੈ ਜੀ ਕਿਹੜਾ ਪਿੰਡ ਬਾਈ ਆਪਣਾ ਖੱਟੜਾ ਪਿੰਡ ਖੱਟੜਾ ਇਹ ਕਿਹੜੇ ਘੋਡੇ ਦਾ ਬੱਚਾ ਕਿ ਬੱਚੀ ਬਾਈ ਮਗਰੇ ਦੇ ਕੱਲਾ ਜੇਤ ਸਰ ਕੱਲਾ ਵਾਲੇ ਚੇਤਕਦਾ ਇਹ ਕੀ ਹੈ ਬੱਚਾ ਕਿ ਬੱਚੀ ਹੈ ਠੀਕ ਹੈ ਵੀਰੇ ਆਪਾਂ ਪਹਿਲਾਂ ਹੀ ਮੈਂ ਕਹਿ ਕੇ ਯਾਰ ਇਹ ਹੁੰਦਾ ਬਾਈ ਵੀਡੀਓ ਬਣਾਈ ਜਾਂਦੇ ਤੇ ਚੰਬੀ ਤੁਰਿਆ ਜਾਂਦਾ ਬੱਚਾ ਜਿਹੇ ਭੁਲਰਾਲੇ ਘੋੜੇ ਦਾ ਨਹੀਂ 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 ਤਾਂ ਹੀ ਆਪਾਂ ਉਹ ਕਲੀਅਰ ਕੀਤਾ ਨਹੀਂ ਹੁੰਦਾ ਬਾਈ ਕਈ ਯਾਰੀ ਮੇਰਾ ਨਾਮ ਅੱਜ ਘੋੜੇ ਦਾ ਬਹੁਤ ਬਾਈ ਲੇਬਲੇ ਦਾ ਬਹੁਤ ਉੱਚਾ ਹੋਇਆ ਪਿਆ ਠੀਕ ਹੈ ਠੀਕ ਹੈ ਬੱਚਿਆਂ ਦੇ ਵਿੱਚ ਹੀ ਹੋਇਆ ਜਿਹੜੇ ਬੱਚੇ ਨੇ ਪੈਦਾ ਕੀਤੇ ਤਾਂ ਤਾਂ ਹੀ ਬਾਈ ਲੋਕਾਂ ਨੇ ਭਰਾਵਾਂ ਦੇ ਉਹਨਾਂ ਦਾ ਭਰਾ ਮੇਰੇ ਕੋਲੇ ਆਇਆ ਹੈ। ਹਾਂ। ਜੇ ਇਹਨਾਂ ਨੇ 파ਰਸ ਦਾ ਬੱਚਾ ਲੈਣਾ ਤਾਂ ਤਾਂ ਮੇਰੇ ਕੋਲੇ ਆਇਆ। ਇਸੇ ਘੋੜੇ ਕੋਲੇ ਕਿ ਨਹੀਂ? ਹਾਂ ਸਹੀ ਹੈ। ਜੀ ਜੀ ਆਸਮੇ ਇਹਦੇ ਲੈ ਕੇ ਆਇਆ। ਉਹ ਤੋਂ ਦੁੱਗਣੀ ਸੂਕੇ ਦਊਗਾ ਇਹ ਵੀ ਆਪਣੀ ਗਰੰਟੀ ਹੈ ਅਗਲੇ ਸਾਲ ਨੂੰ। ਘੋੜੀ ਜੇ ਫਿਰ ਦੱਸਣ ਗਿਆ ਪਈ ਵੀਰ ਵੀ ਸਾਡੇ ਨੇ ਯਾਰ ਕੁਝ ਸੂਕੇ ਦਿੱਤਾ। ਤੇ ਭਾਈ ਇਹਨਾਂ ਚੋਂ ਕਿਹੜੇ-ਕਿਹੜੇ 파ਰਸ ਦੇ ਜਿਹੜੇ ਆ ਖੜੇ ਇੱਧਰ? ਵੀਰੇ ਤੁਹਾਨੂੰ ਬਾਹਰ ਕੱਢ ਕੇ ਵਿਖਾਵਾਂਗੇ। ਦੋ ਬੱਚੇ ਇੱਧਰ ਖੜੀਆਂ। ਹਾਂਜੀ। ਤਿੰਨ ਬੱਚੇ ਉੱਧਰ ਖੜੇ ਆ ਮੈਂ ਇਹਦੇ ਜਿਹੜੇ ਸਾਂਹ ਤਿਆਰ ਕਰੀ ਜੰਨਾ। ਜੀ। ਤਿੰਨੇ ਬੱਚੇ ਸਾਂਹ ਤਿਆਰ ਕਰ ਇਹੋ ਜਿਹੇ ਘੋੜੇ ਵੀ ਜਿਹੜੇ ਘੋੜਿਆਂ ਨੇ ਕਈ ਘੋੜੇ ਆ ਜੇ ਵੀ ਜਿਹੜਿਆਂ ਨੇ ਸਾਣ ਹੀ ਨਹੀਂ ਤਿਆਰ ਕਰਕੇ ਦਿੱਤੇ ਠੀਕ ਹੈ ਆਪਣੇ ਘਰੇ ਹੀ ਖੋਦ ਮੈਂ ਇਹਦੇ 파ਰਥ ਦੇ ਵੀਰੇ ਤਿੰਨ ਦਾ ਤਿਆਰ ਕਰੀ ਜਨਾ ਤੇ ਜਿਹੜੇ ਭਰਾਵਾਂ ਨੇ ਜੰਮੇ ਆ ਬਿਸ਼ੇਰੇ ਹਾਂਜੀ ਜੇ ਕਿਸੇ ਨੇ ਸੰਭਿਆ ਹਾਂਜੀ ਤਾਂ ਵੀਰੇ ਆਪਣੀ ਗਾਰੰਟੀ ਆ ਉਹ ਵੀ ਸਾਣ ਹੀ ਬਣਨਗੇ ਜੇ ਕਿਸੇ ਨੇ ਨਹੀਂ ਸੰਭਿਆ ਤਾਂ ਆਪਾਂ ਕਹੀ ਕਹਿ ਸਕਦੇ ਆ ਕਿ ਨਹੀਂ ਮਿਹਨਤ ਬਹੁਤ ਆ ਸਾਣ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ ਫੇਰ ਜਾ ਕੇ ਤਿਆਰ ਹੁੰਦੀ ਆ ਕਈ ਭਰਾ ਪੁੱਛ ਲੈਂਦੇ ਆ ਵੀ ਬਾਈ ਜੀ ਤੁਸੀਂ ਸਿੱਧੀ ਵੀਡੀਓ ਪਾਤੀ ਤੇ ਸਾਨੂੰ ਕੋਈ ਦੀ ਮਤਲਬ ਕੀ ਜਿਹੜੀ ਫੀਸ ਆ ਉਹ ਕਿੰਨੀ ਕਰਖੀ ਹੈ ਕਿੰਨੀ ਕਰਖੀ ਮੇਰੇ ਜਮਾਂ ਨੋਰਮਲ ਫੀਸ ਰੱਖੀ ਹੈ ਸਾਰੇ ਦੁਨੀਆਂ ਨੂੰ ਵੈਸੇ ਪਤਾ ਹੈ ਇਹਦੀ ਫੀਸ ਵੀ ਐਡਾ ਸਟਾਰ ਘੋੜਾ ਤੇ ਮੈਂ ਰੱਖੀ 35000 ਰੁਪਏ ਅੱਛਾ ਜੀ ਠੀਕ ਹੈ ਠੀਕ ਹੈ ਵੀ ਕਿਉਂ ਰੱਖੀ ਹੈ ਵੀਰੇ ਵੀ ਹਰੇਕ ਬੰਦੇ ਦੀ ਰੇਂਜ ਚ ਆ ਜੀ ਠੀਕ ਹੈ ਠੀਕ ਹੈ ਕੱਲਾ 35000 ਹਾਂ ਕੱਲਾ 35000 ਲਾਉਣ ਨੂੰ ਤਾਂ ਇਹਦੇ ਨਾਲ ਮੈਂ 135000 ਕਰਾਂ ਤਾਂ ਮੈਨੂੰ ਪਤਾ 135000 ਦੇ ਵੀ ਘੋੜੀਆਂ ਆਉਣੀਆਂ ਜੇ ਇਹਨੇ ਕੁਝ ਬਈ ਪੈਦਾ ਕਰਕੇ ਦਿੱਤਾ ਠੀਕ ਹੈ ਲੋਕਾਂ ਨੇ ਬੱਚੇ ਲੈਣੇ ਆ। ਇਹ ਬੱਚਾ ਪੈਦਾ ਕਰੂ ਤਾਂ ਵੀਰੇ ਮੇਰੇ ਕੋਲੇ ਤਾਂ ਵੀ ਘੋੜੀਆਂ ਨੇ ਉਹਨਾਂ ਨੇ ਆਉਣਾ। ਹਾਂਜੀ ਹਾਂਜੀ। ਠੀਕ ਹੈ। ਜੇ ਮੇਰਾ ਘੋੜਾ ਬੱਚਾ ਨਾ ਕਰੂ ਫਿਰ ਮੈਂ ਭਲਾ ਦੀ ਇਹਦੀ ਦਾਸ ਰੱਖ ਲਾ ਮੇਰੇ 10000 ਦੇ ਵੀ ਘੋੜੀ ਨਹੀਂ ਆਉਣੀ ਇਹਦੇ ਕੋਲ। ਨਹੀਂ ਆਉਣੀ। ਲੋਕਾਂ ਨੇ ਤਾਂ ਬੱਚੇ ਲੈਣੇ ਨਾ ਘੋੜਾ ਕਿਸੇ ਨੇ ਨਹੀਂ ਲੈ ਕੇ ਜਾਂਦਾ ਸਹੀ ਹੈ ਬਾਈ ਸਹੀ ਹੈ ਸਹੀ ਹੈ ਸਹੀ ਇੱਕ ਬੂਰੋ ਆਉਂਦੇ ਆ ਪੰਜਾਬ ਦੇ ਜਾਂ ਬਾਹਰਲੇ ਕਿਸੇ ਵੀ ਕੋਨੇ ਤੋਂ ਘੋੜੀਆਂ ਆਉਂਦੀਆਂ ਗੁਜਰਾਤ ਤੱਕ ਦੀਆਂ ਜੂਪੀ ਤੱਕ ਦੀਆਂ ਸਾਰੀਆਂ ਘੋੜੀਆਂ ਆਪਣੇ ਕੋਲੇ ਕਿਰਪਾ ਬਾਬੇ ਨਾਨਕ ਦੀ ਆਉਦੀ ਹੈ ਬੜੀ ਘੋੜੀ ਆਉਦੀ ਹੈ ਮੇਲੇਾਂ 'ਤੇ ਠੀਕ ਹੈ ਠੀਕ ਹੈ ਡਾਕਟਰ ਗਰਦੇਤ ਜੀ ਆਪਣੇ ਬੜੇ ਸੀਨੀਅਰ ਆ ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ ਡਾਕਟਰ ਗਰਦੇਤ ਵੀਰੇ ਆਪਣੇ ਸੋਭਾ ਸ਼ਾਮ ਦੋ ਟਾਈਮ ਕਾਰਮ ਦੇ ਘੋੜੀਆਂ ਚੈੱਕ ਕਰਕੇ ਜਾਂਦੇ ਆ ਠੀਕ ਹੈ ਜਿੰਨੀ ਘੋੜੀ ਵੀਰੇ ਦੇ ਤੋਂ ਮਲਾਈ ਹੈ ਬਹੁਤ ਘੱਟ ਜਾਣਦਾ ਕੋਈ ਇਕਾ ਦੁਕਾ ਜਿਹਦੀ ਘੋੜੀ ਰਿਪ ਠੀਕ ਹੈ ਇਹਨੇ ਮਲਾਉਣ ਦੇ ਬਾਵਜੂਦ ਵੀ ਨਾ ਇਹ ਨਹੀਂ ਬਾਈ ਘੋੜੇ ਨਾਲ ਘੋੜੀ ਨਹੀਂ ਠਹਿਰਦੀ ਹਾਂ ਇਹ ਵੀ ਬਹੁਤ ਘਟ ਜੇ ਮੰਨ ਕੇ ਜੇ ਭੁੱਲ ਸਿੰਘ ਨੂੰ ਪਰਮਾਤਮਾ ਆਪਾਂ ਕਹਿੰਦੇ ਪਹਿਲੇ ਗੇੜੇ ਮਸਲਾ ਹੱਲ ਹੋ ਜਾਏ ਹਾਂਜੀ ਹਾਂਜੀ ਜੇ ਕੋਈ ਆਉਂਦੀ ਆ ਨੌਕਤਾ ਇਸੀ ਤੇ ਦੂਜੀ ਵਾਰ ਉਸੇ ਉਸੇ ਪੈਂਤੀ ਚ ਕੋਈ ਕੋਈ ਚੈੱਕ ਕਰਨੀ ਉਹਨੂੰ ਜੇ ਕਿਸੇ ਦੀ ਖਾਲੀ ਰਹਿੰਦੀ ਇਹ ਵੀ ਗੱਲ ਆ ਹਾਂ ਵੀ ਆਮ ਚਲੋ ਆਪਾਂ ਲੋਕਾਂ ਨਾਲ ਨਾਲ ਲੈਂਦੇ ਬਾਈ ਫੋਨ ਚੱਕਣੋਂ ਹਟ ਜਾਂਦੇ ਬਾਈ ਮਲਾਉਂਦੇ ਨਹੀਂ ਉਹਨੂੰ ਦੂਜੀਆਂ ਘੋੜਾਂ ਨਾਲ ਪਿੱਛੇ ਕਰ ਦੂੰਗਾ ਪਹਿਲਾਂ ਉਹਨੂੰ ਉਹ ਫੀਸ ਲਈਏ ਉਹਦੇ ਹੀ ਘੋੜੀ ਦੇ ਘੋੜਾ ਛੱਡੂੰਗਾ ਇਹ ਵੀ ਆਪਣਾ ਹੈਗਾ ਇਹ ਨਹੀਂ ਸਿਸਟਮ ਵੀ ਬਾਈ ਵੀ ਜਾ ਮੈਂ ਉਹ ਬਾਨਾ ਮਾਰਦਾ ਬਾਈ ਮੈਂ ਤਾਂ ਵਿਆਹ ਤੇ ਗਿਆ ਮੈਂ ਫਲਾਣੇ ਥਾਂ ਤੇ ਗਿਆ 24 ਘੰਟੇ ਵੀਰੇ ਫਾਰਮ ਤੇ ਹਾਜ਼ਰ ਆ ਉਹ ਘੋੜੀ ਪਹਿਲਾਂ ਮਲਾ ਕੇ ਦਊਗਾ ਦੂਜੀ ਘੋੜੀ ਮਗਰੋਂ ਹੋਣੀ ਮੈਨੂੰ ਫੀਸ ਦਾ ਲਾਲ ਜੀ ਬਾਈ ਨਵੀਂ ਆਈ ਤਾਂ ਪਹਿਲਾਂ ਇਹਦੇ ਛੱਡੋ ਬਾਈ ਉਹ ਤੋਂ ਲਈ ਹੈ ਪਹਿਲਾਂ ਯਾਰ ਫੀਸ ਜੀ ਠੀਕ ਹੈ ਪਰ ਇਹ ਜੀ ਮੇਰੇ ਕੋਲੇ ਨਹੀਂ ਨੌਬਤਾਈ ਕੋਈ ਠੀਕ ਹੈ ਲਓ ਜੀ ਗੱਲਬਾਤ ਜਮ੍ਹਾਂ ਸਿੱਧੀ ਹੈ ਕੋਈ ਵਲਫੇਅਰ ਵਾਲਾ ਬੰਦਾ ਨਹੀਂਗਾ ਮੈਂ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਬਾਈ ਦਾ ਵੀ ਨਾਂ ਸੁਣਿਆ ਸੀ ਤੇ ਬਾਈ ਦੇ ਨਾਂ ਤੋਂ ਵੱਧ ਕੇ 파ਰਸ ਦਾ ਨਾਂ ਚੱਲਦਾ ਹੈ ਮੇਰੇ ਆਪਾਂ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ ਪਹਿਲਾਂ ਮੇਰੇ ਕੋਲੇ ਆਓ ਭਲਾਂ ਦੀ ਫੋਨ ਕਰੋ ਮੇਰੇ ਨਾਲ ਇੱਕ ਵਾਰੀ ਤੁਸੀਂ ਮਿਲੋਗੇ ਤਾਂ ਫੇਰ ਤੁਹਾਨੂੰ ਪਤਾ ਲੱਗੂ ਵੀ ਵਾਕਈ ਬਈ ਭੁੱਲਰ ਕੋਈ ਗੱਲ ਆ ਹੈਗੀ ਆ ਉਹਦੇ 'ਚ ਵੀ ਅੱਜ ਕੋੜਾ ਸਟਾਰ ਆ ਵੀ ਘੋੜੇ ਤੇ ਕਿਸੇ ਨੇ ਕਿਸੇ ਕੋਈ ਪੁਆਇੰਟ ਪਾ ਲਓ ਵੀ ਘੋੜੇ ਦਾ ਯਾਰ ਮਾਲਕ ਪੜਾ ਬੰਦੇ ਇਹਨਾਂ ਚੀਜ਼ਾਂ ਦੇ ਜਿਹਦੇ ਕੋਲੇ ਵੀਰੇ ਸਿੰਗਲ ਘੋੜੀ ਰੱਖੀ ਆ ਨਾ ਨਾਰਮਲ ਇੱਕ ਜ਼ਿੰਮੇਵਾਰ ਦੀ ਰੱਖੀ ਉਹ ਡਰ ਜਾਂਦਾ ਬੰਦਾ ਡਰ ਜਾਂਦਾ ਵੀ ਬਾਈ ਐਡੇ ਆਪਾਂ ਉਹ ਘੋੜੇ ਕੋਲੇ ਜਾਣਾ ਯਾਰ ਮਾਲਕ ਬੜੇ ਕੱਬੇ ਆ ਲੋਕ ਕਹਿ ਦਿੰਦੇ ਲੋਕ ਕਹਿੰਦੇ ਹਾਉਨ ਮਾਰੇ ਮੇਰੇ ਕੋਲੇ ਕੇਸ ਆਏ ਆ ਮੈਂ ਤਾਂ ਗੱਲ ਕਰਦਾ ਉਹ ਜਦੋਂ ਦੂਜੀ ਾਰ ਘੋੜੀਆਂ ਉਹਨਾਂ ਦੀਆਂ ਸੂਈਆਂ ਤੇ ਉਹਦੋਂ ਇੱਥੇ ਮਲਾ ਕੇ ਲੈ ਕੇ ਗਏ ਆ ਉਹ ਕਹਿੰਦੇ ਬਾਈ ਵੀ ਅਸੀਂ ਯਾਰ ਗਲਤ ਫਹਿਮੀ ਦੇ ਵਿੱਚ ਨਹੀਂ ਘੋੜੀ ਲੈ ਕੇ ਆਏ ਡਰਦੇ ਬਾਈ ਜਿਹੜਾ ਲੋਕ ਵਹਿਮ ਪਾਲਦੇ ਆ ਬਾਈ ਦੀ ਖਾਤਰ ਵੀ ਯਾਰ ਉਹ ਇੱਕ ਵਾਰੀ ਆਓ ਇਹ ਵੀ ਆਪਣਾ ਚੈਲਜ ਆ ਵੀਰੇ ਕਿਸੇ ਵੀ ਬੰਦੇ ਨੂੰ ਜੇ ਕਿਸੇ ਨੂੰ ਕੋਈ ਮੰਨਦਾ ਜਾਂਗਾ ਵੀਰੇ ਆਪਾਂ ਤਾਂ ਉਹਨੂੰ ਯਾਰ ਹੱਥਾਂ ਤੇ ਚੱਕ ਲੈਨੇ ਆ ਜਦੋਂ ਬੰਦੇ ਆ ਜਾਂਦੇ ਆ ਬਈ ਬਾਈ ਕਿਸੇ ਵੀ ਨਾ ਸੁਣੀਆਂ ਸੁਨਾਈਆਂ ਗੱਲਾਂ ਨਾ ਕਰਾ ਕਰੋ ਬਾਈ ਡੈਕਟਰ ਦਿੱਤਾ ਜੀ ਬਾਈ ਪਿੰਦੇ ਕੋਲ ਦਾ ਮੈਂ ਤੁਹਾਨੂੰ ਦਊਂਗਾ ਵੀਰੇ ਕਦੇ ਵੀ ਸ਼ੱਕ ਸ਼ੁਭਾ ਮੈਨੂੰ ਫੋਨ ਇੱਕ ਵਾਰੀ ਜਰੂਰ ਲਾਇਓ ਕਈ ਵਾਰ ਇਹ ਕਈ ਵਾਰ ਇਹ ਵੀ ਵਿਸ਼ਵਾਸ ਨਹੀਂ ਕਰਨਾ ਬਾਈ ਪਿੰਦੇ ਕਈ ਵਾਰ ਇਹ ਵੀ ਹੁੰਦਾ ਵੀ ਆਪਣੇ ਘੋੜੇ ਦਾ ਨਾਮ ਚੱਲਦਾ ਹੈ ਠੀਕ ਹੈ ਆਪਾਂ ਮੇਲੇ 'ਚ ਵੀ ਨਹੀਂ ਲਾਏ ਪਰਮਾਤਮਾ ਦੀ ਵੈਸੇ ਬਹੁਤ ਕਿਰਪਾ ਹੈ ਮੇਰੇ ਮੇਲੇ ਤੇ ਤਾਂ ਘੋੜਾ ਜਾਊਗਾ ਮੇਰਾ ਜੇ ਮੈਂ ਘਰੋਂ ਫਰੀ ਹੋਊਂਗਾ ਤਾਂ ਫੇਰ ਤਾਂ ਵੀਰੇ ਮੈਂ ਵਿਖਾ ਕੇ ਆਊਂਗਾ ਜਿੱਦੋਂ ਮੇਰੇ ਕੋਲੇ ਘੋੜੀਆਂ ਹੀ ਵੀਰੇ ਅੱਕੇ ਖੜੀਆਂ ਉਹਦੇ ਅੱਗੇ ਤੇ ਮੈਂ ਆਪ ਇਹਦਾ ਸਿਸਟਮ ਛੱਡ ਕੇ ਘੋੜੇ ਨੂੰ ਕਿਉਂ ਲੈ ਕੇ ਜਾਵਾਂ ਜਿਹੜਾ ਮਜੂਤਾ 파ਰਸ ਹੈ ਉਹ ਇਹੀ ਅੱਜ ਕੱਲ੍ਹ ਘੋੜਿਆਂ ਦੇ ਵਿੱਚ ਬਾਈ ਜੀ ਗੱਪ ਬਹੁਤ ਚੱਲੀ ਆ ਰਹੀ ਹੈ। ਵੀਰੇ ਬਹੁਤ ਬੜਾ ਮੇਰਾ ਐਕਸਟਰਾ ਤੇ ਇੱਕ ਨਾ ਪੇਜ ਬਣਿਆ ਵੀਰੇ ਸਾਰੇ ਭਰਾਵਾਂ ਨੂੰ ਬੇਨਤੀ ਆ। ਹੂੰ। ਬਾਰਸ ਸਟਾਰਟ ਫਾਰਮ 01 ਤੇ। ਜੀ ਮੇਰਾ ਘੋੜਾ ਬੱਚੇ ਬਾਈ ਪੈਦਾ ਕਰਦਾ ਤਾਂ ਮੈਂ ਉਹਦੇ ਤੇ ਵੀ ਵਿਖਾਉਣਾ ਰਿਜ਼ਲਟ ਉਹਨਾਂ ਨੂੰ ਵੀ ਆ ਬਹੁਤ ਰਿਜ਼ਲਟ ਆ ਵੀਰੇ ਹੁਣ ਨਿਹਰਾ ਸਵੇਰਾ ਹੋ ਜਾਂਦਾ ਪੌਣ ਲੱਗਣੋਂ ਥੱਕ ਜਾਈਦਾ ਯਾਰ ਆਪ ਵੀ ਪੈ ਜਾਣਾ ਠੀਕ ਆ। ਪੈ ਸਹੀ ਹੈ। ਆਪਾਂ ਤਾਂ ਵੀ ਵਿਖਾਉਨੇ ਆ ਵੀ ਬਾਈ ਆ ਇਹਨੇ ਪੈਦਾ ਕੀਤਾ।